ਪਾਠ ਗਿਆਰਾਂ, ਰਾਜਕੁਮਾਰੀ ਦੀ ਉਦਾਸੀ। ਇੱਕ ਰਾਜਾ ਸੀ। ਉਸ ਦਾ ਰਾਜ ਦੱਖਣ ਦੇਸ਼ ਦੇ ਇੱਕ ਛੋਟੇ ਜਿਹੇ ਹਿੱਸੇ ਉੱਪਰ ਫੈਲਿਆ ਹੋਇਆ ਸੀ। ਉਸ ਦੇ ਰਾਜ ਵਿੱਚ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਉਹ ਦੁਖੀ ਰਹਿੰਦਾ ਸੀ। ਉਸ ਨੂੰ ਦੁਖੀ ਦੇਖ ਕੇ ਲੋਕ ਵੀ ਦੁਖੀ ਹੀ ਰਹਿੰਦੇ ਸਨ। ਅਸਲ ਵਿੱਚ ਰਾਜੇ ਦੀ ਇੱਕ ਧੀ ਸੀ। ਉਸ ਦਾ ਨਾਂ ਸੀ ਖੁਸ਼ੀ। ਸਾਰੇ ਉਸ ਨੂੰ ਰਾਜਕੁਮਾਰੀ ਆਖਦੇ ਤੇ ਖੁਸ਼ ਰਹਿਣ ਦੀ ਬਜਾਏ ਉਦਾਸ ਰਹਿੰਦੀ ਸੀ। ਰਾਜਾ ਉਸ ਦਾ ਬਹੁਤ ਖਿਆਲ ਰੱਖਦਾ। ਉਸ ਨੂੰ ਖੁਸ਼ ਕਰਨ ਲਈ ਉਹ ਹਰ ਯਤਨ ਕਰਦਾ, ਪਰ ਉਹ ਹਮੇਸ਼ਾ ਹੀ ਉਦਾਸ ਰਹਿੰਦੀ ਸੀ। ਉਸ ਦੀ ਟਹਿਲ ਸੇਵਾ ਲਈ ਨੌਕਰਾਣੀਆਂ ਸਨ, ਦਾਸੀਆਂ ਸਨ, ਪਰ ਰਾਜਕੁਮਾਰੀ ਇਸ ਸਭ ਤੋਂ ਬੇਪਰਵਾਹ ਹਰ ਵੇਲੇ ਆਪਣੇ ਆਪ ਵਿੱਚ ਗਵਾਚੀ ਰਹਿੰਦੀ। ਰਾਜਾ ਉਸ ਨੂੰ ਖੁਸ਼ ਦੇਖਣਾ ਚਾਹੁੰਦਾ ਸੀ, ਪਰ ਉਹ ਸਦਾ ਹੀ ਉਦਾਸ ਰਹਿੰਦੀ। ਰਾਜੇ ਨੂੰ ਉਸ ਦੇ ਸਿਆਣੇ ਸਲਾਹਕਾਰਾਂ ਨੇ ਕਈ ਸਲਾਹਾਂ ਦਿੱਤੀਆਂ, ਸਭ ਬੇਅਸਰ। ਰਾਜਕੁਮਾਰੀ ਨੂੰ ਉਸ ਦਾ ਕੋਈ ਲਾਭ ਹੁੰਦਾ ਨਾ ਦਿਸਿਆ, ਤਾਂ ਰਾਜੇ ਨੇ ਢਿੰਡੋਰਾ ਫਿਰਵਾ ਦਿੱਤਾ ਕਿ ਜਿਹੜਾ ਰਾਜਕੁਮਾਰੀ ਦੀ ਉਦਾਸੀ ਦਾ ਇਲਾਜ ਕਰ ਦੇਵੇਗਾ, ਉਹ ਉਸ ਨੂੰ ਮੂੰਹ ਮੰਗੀ ਦੌਲਤ ਨਾਲ ਮਾਲਾ-ਮਾਲ ਕਰ ਦੇਵੇਗਾ। ਇਹ ਗੱਲ ਉਸਨੇ ਲਿਖਵਾ ਕੇ ਸ਼ਹਿਰ ਦੇ ਵੱਡੇ ਦਰਵਾਜ਼ੇ ਉੱਪਰ ਲਗਵਾ ਦਿੱਤੀ। ਕਈ ਦਿਨ ਲੰਘ ਗਏ। ਇੱਕ ਫਕੀਰ ਨੇ ਰਾਜੇ ਦੇ ਦਰਬਾਰ ਵਿੱਚ ਆਵਾਜ਼ ਦਿੱਤੀ। ਰਾਜੇ ਨੇ ਫਕੀਰ ਨੂੰ ਬੁਲਾਇਆ। ਦਰਵੇਸ਼ ਤੁਰਦਾ ਫਿਰਦਾ ਹੀ ਉਸ ਦੇ ਸ਼ਹਿਰ ਵਿੱਚ ਆਣ ਪਹੁੰਚਿਆ ਸੀ। ਸ਼ਹਿਰ ਵਿੱਚ ਛਾਈ ਹੋਈ ਮੁਰਦੇ ਹਾਣੀ ਨੂੰ ਦੇਖ ਕੇ ਉਹ ਬਹੁਤ ਹੈਰਾਨ ਹੋਇਆ ਤੇ ਕਾਰਨ ਲੱਭਦਾ ਲੱਭਦਾ ਉਹ ਮਹਿਲ ਤੱਕ ਆ ਗਿਆ ਸੀ। ਰਾਜੇ ਨੇ ਫਕੀਰ ਨੂੰ ਸੋਹਣੇ ਆਸਣ ਉੱਪਰ ਬਿਠਾਇਆ ਤੇ ਉਸ ਨੂੰ ਆਪਣੀ ਕਹਾਣੀ ਕਹਿ ਸੁਣਾਈ। ਇੱਕ ਉਸ ਦੀ ਧੀ ਸੀ ਜੋ ਉਦਾਸ ਆਪਣੇ ਕਮਰੇ ਵਿੱਚ ਬੈਠੀ ਰਹਿੰਦੀ ਸੀ, ਜਿਸ ਨੂੰ ਖੁਸ਼ ਹੋਇਆਂ ਵਰ੍ਹੇ ਹੀ ਬੀਤ ਗਏ ਸਨ। ਮਹਾਰਾਜ, ਮੇਰੀ ਮਦਦ ਕਰੋ, ਮੈਂ ਬਹੁਤ ਬੇਬਸ ਹਾਂ। ਮੈਂ ਆਪਣੀ ਧੀ ਦਾ ਦੁੱਖ ਨਹੀਂ ਦੇਖ ਸਕਦਾ। ਫਕੀਰ ਨੂੰ ਆਪਣੇ ਸਾਹਮਣੇ ਇੱਕ ਰਾਜੇ ਦੀ ਬਜਾਏ ਇੱਕ ਬਾਪ ਬੈਠਾ ਹੋਇਆ ਦਿਖਾਈ ਦਿੱਤਾ। ਉਸਨੇ ਰਾਜੇ ਨੂੰ ਹਰ ਮਦਦ ਕਰਨ ਦਾ ਭਰੋਸਾ ਦਿੱਤਾ। ਕੁਝ ਸੋਚ ਕੇ ਫਕੀਰ ਨੇ ਕਿਹਾ, ਮੈਨੂੰ ਰਾਜਕੁਮਾਰੀ ਕੋਲ ਲੈ ਚੱਲੋ। ਫਕੀਰ ਨੂੰ ਦੇਖ ਕੇ ਰਾਜਕੁਮਾਰੀ ਨੇ ਨੱਕ ਬੁੱਲ੍ਹ ਝਾੜੇ। ਉਸ ਨੂੰ ਜਾਪਿਆ ਕਿ ਇੱਕ ਹੋਰ ਹਕੀਮ ਜਾਂ ਵੈਦ ਦਵਾਈਆਂ ਦੇ ਪੂੜੇ ਬੰਨ੍ਹ ਕੇ ਉਸ ਨੂੰ ਦੇ ਦੇਵੇਗਾ। ਰਾਜੇ ਨੇ ਹੁਣ ਤੱਕ ਰਾਜਕੁਮਾਰੀ ਨੂੰ ਇੱਕ ਬਿਮਾਰ ਰੋਗੀ ਹੀ ਸਮਝਿਆ ਸੀ ਤੇ ਉਸ ਦਾ ਇਲਾਜ ਕਰਾਉਣ ਦਾ ਹਰ ਯਤਨ ਕੀਤਾ ਸੀ। ਫਕੀਰ ਨੇ ਆਪਣੇ ਹੱਥ ਵਿੱਚ ਫੜੀ ਸੋਟੀ ਸੁੱਟ ਦਿੱਤੀ ਤੇ ਇੰਜ ਜਾਪਿਆ ਜਿਵੇਂ ਉਹ ਉਸ ਝਰੋਖੇ ਦੇ ਬਾਹਰ ਡਿੱਗ ਪਵੇਗਾ, ਜਿਸ 'ਚੋਂ ਉਹ ਉਸ ਵੇਲੇ ਬਾਹਰ ਦੇਖ ਰਿਹਾ ਸੀ। ਉਹ ਡਿੱਗਣ ਹੀ ਵਾਲਾ ਸੀ ਕਿ ਉਸ ਨੂੰ ਕਿਸੇ ਜਾਨਦਾਰ ਹੱਥਾਂ ਨੇ ਅੰਦਰ ਖਿੱਚ ਲਿਆ। ਫਕੀਰ ਨੇ ਦੇਖਿਆ ਕਿ ਇਹ ਹੋਰ ਕੋਈ ਨਹੀਂ ਸਗੋਂ ਰਾਜਕੁਮਾਰੀ ਹੀ ਸੀ। ਉਸ ਨੇ ਇੱਕ ਬੁੱਢੇ ਵਿਅਕਤੀ ਨੂੰ ਡਿੱਗਣ ਤੋਂ ਬਚਾਇਆ ਸੀ।
ਫਕੀਰ ਨੇ ਉਸ ਨੂੰ ਦੁਆ ਦਿੱਤੀ। ਰਾਜਕੁਮਾਰੀ ਨੇ ਉਸ ਨੂੰ ਬੈਠਣ ਲਈ ਮੂਹੜਾ ਦਿੱਤਾ। ਇਸ ਦਾ ਮਤਲਬ ਸੀ ਕਿ ਉਹ ਬਿਮਾਰ ਨਹੀਂ ਸੀ। ਝਰੋਖੇ ਦੇ ਬਾਹਰ ਦੇਖਦਿਆਂ ਫਕੀਰ ਨੇ ਕਿਹਾ, ਦੇਖੋ, ਪਤਝੜ ਆ ਰਹੀ ਹੈ। ਸਾਰੇ ਦਰੱਖਤਾਂ ਦੇ ਪੱਤੇ ਡਿੱਗ ਰਹੇ ਹਨ। ਸਰਦੀਆਂ ਦੀ ਰੁੱਤ ਵਿੱਚ ਕਿੰਨਾ ਵੀਰਾਨ ਨਜ਼ਰ ਆਏਗਾ। ਫਕੀਰ ਦੀ ਗੱਲ ਸੁਣ ਕੇ ਰਾਜਕੁਮਾਰੀ ਬੋਲੀ, ਇਹੋ ਤਾਂ ਮੈਂ ਸੋਚਦੀ ਹਾਂ ਕਿ ਜੇਕਰ ਸਾਰੇ ਦਰੱਖਤ ਹੀ ਸੁੱਕ ਗਏ ਤਾਂ ਪੰਛੀਆਂ ਦਾ ਕੀ ਬਣੇਗਾ? ਉਹ ਕਿੱਥੇ ਜਾਣਗੇ? ਜਾਨਵਰ ਕਿੱਥੇ ਜਾਣਗੇ? ਰਾਜਕੁਮਾਰੀ ਦੀ ਗੱਲ ਸੁਣ ਕੇ ਫਕੀਰ ਨੇ ਕਿਹਾ, ਬਿਲਕੁਲ ਠੀਕ, ਪਰ ਬਹਾਰ ਆਉਣ ਉੱਪਰ ਇਹ ਦੁਬਾਰਾ ਹਰੇ ਭਰੇ ਹੋ ਜਾਣਗੇ। ਉਸ ਦੀ ਗੱਲ ਸੁਣ ਕੇ ਰਾਜਕੁਮਾਰੀ ਤੁਣਕ ਕੇ ਬੋਲੀ, ਨਹੀਂ, ਇਸ ਤਰ੍ਹਾਂ ਕਦੇ ਨਹੀਂ ਹੁੰਦਾ। ਬਹਾਰ ਆਉਣ ਤੋਂ ਪਹਿਲਾਂ ਹੀ ਉਹ ਦਰਖਤ ਉੱਥੋਂ ਗਾਇਬ ਹੋ ਜਾਂਦਾ ਹੈ। ਕਿੰਨੇ ਦਰਖਤ ਗਾਇਬ ਹੋ ਗਏ ਹਨ। ਮੇਰੇ ਦੇਖਦਿਆਂ ਦੇਖਦਿਆਂ ਹੀ ਸਾਰਾ ਕੁਝ ਵੀਰਾਨ ਹੋ ਗਿਆ ਹੈ। ਫਕੀਰ ਰਾਜਕੁਮਾਰੀ ਦੀ ਉਦਾਸੀ ਦਾ ਕਾਰਨ ਸਮਝ ਗਿਆ। ਉਸ ਨੂੰ ਸਾਥੀ ਚਾਹੀਦਾ ਸੀ ਜਿਹੜਾ ਉਸ ਨਾਲ ਮਿਲ ਕੇ ਆਲੇ ਦੁਆਲੇ ਨੂੰ ਸੋਹਣਾ ਬਣਾ ਸਕੇ ਤੇ ਆਲੇ ਦੁਆਲੇ ਨੂੰ ਬਚਾ ਸਕੇ। ਫਕੀਰ ਨੇ ਕਿਹਾ, ਮੈਂ ਦੁਆ ਦਿੰਦਾ ਹਾਂ ਕਿ ਇਹ ਬਾਗ ਵਿੱਚ ਕਦੇ ਪਤਝੜ ਨਹੀਂ ਆਏਗੀ। ਸਾਰੇ ਰੁੱਖ ਹਰੇ ਭਰੇ ਰਹਿਣਗੇ, ਕੋਈ ਰੁੱਖ ਗਾਇਬ ਨਹੀਂ ਹੋਵੇਗਾ। ਇਹ ਮਹਿਲ ਇਸੇ ਤਰ੍ਹਾਂ ਹੀ ਮਹਿਕਦਾ ਰਹੇਗਾ। ਰਾਜਕੁਮਾਰੀ ਫਕੀਰ ਦੀ ਗੱਲ ਸੁਣ ਕੇ ਕੁਝ ਮੁਸਕਰਾਈ। ਇਹ ਦੇਖ ਕੇ ਫਕੀਰ ਨੇ ਕਿਹਾ, ਪਰ ਇਸ ਵਿੱਚ ਇੱਕ ਸ਼ਰਤ ਹੈ। ਜਿਹੜੇ ਬੂਟੇ ਰਾਜਕੁਮਾਰੀ ਲਗਾਏਗੀ ਉਹ ਸਦਾ ਹਰੇ ਰਹਿਣਗੇ। ਮੈਂ ਤਿਆਰ ਹਾਂ, ਰਾਜਕੁਮਾਰੀ ਨੇ ਕਿਹਾ। ਪਰ ਮੇਰੀ ਮਦਦ ਕੌਣ ਕਰੇਗਾ? ਰਾਜਕੁਮਾਰੀ ਨੇ ਪੁੱਛਿਆ। ਫਕੀਰ ਨੇ ਭਰੋਸਾ ਦਿੱਤਾ ਕਿ ਉਸ ਦੀ ਮਦਦ ਕਰਨ ਵਾਲਾ ਵੀ ਕੋਈ ਮਿਲ ਜਾਏਗਾ। ਜਦੋਂ ਫਕੀਰ ਉੱਥੋਂ ਤੁਰਨ ਲੱਗਿਆ ਤਾਂ ਰਾਜਕੁਮਾਰੀ ਨੇ ਉਸ ਦੇ ਪੈਰ ਫੜ ਲਏ ਤੇ ਪੁੱਛਿਆ, ਮਹਾਰਾਜ, ਮੈਨੂੰ ਇਸ ਗੱਲ ਦਾ ਵੀ ਜਵਾਬ ਦੇ ਕੇ ਜਾਓ ਕਿ ਇਸ ਤਰ੍ਹਾਂ ਕਰਨ ਨਾਲ ਕੀ ਉਸ ਦੇ ਪਿਤਾ ਦਾ ਰਾਜ ਬਚ ਜਾਏਗਾ? ਕਿ ਮੇਰੇ ਪਿਤਾ ਦਾ ਰਾਜ ਬਰਬਾਦ ਹੋਣ ਤੋਂ ਬਚ ਜਾਏਗਾ? ਹੁਣ ਫਕੀਰ ਸਾਰੀ ਗੱਲ ਸਮਝ ਗਿਆ। ਉਸਨੇ ਰਾਜੇ ਨੂੰ ਕਿਹਾ, ਮੈਂ ਰਾਜਕੁਮਾਰੀ ਦੀ ਬਿਮਾਰੀ ਦਾ ਇਲਾਜ ਲੱਭ ਲਿਆ ਹੈ। ਉਸਨੇ ਰਾਜੇ ਦੇ ਕੰਨ ਵਿੱਚ ਕੁਝ ਕਿਹਾ ਤੇ ਫਿਰ ਉੱਥੋਂ ਵਿਦਾ ਲਈ। ਕੁਝ ਦਿਨਾਂ ਬਾਅਦ ਰਾਜਕੁਮਾਰੀ ਨੇ ਬੂਟੇ ਲਗਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਜਿੱਥੇ-ਜਿੱਥੇ ਵੀ ਉਹ ਕੋਈ ਬੂਟਾ ਲਗਾਉਂਦੀ, ਉੱਥੇ ਰਾਜਕੁਮਾਰੀ ਦੇ ਨਾਂ ਦੀ ਤਖਤੀ ਲਗਾ ਦਿੱਤੀ ਜਾਂਦੀ। ਜਲਦੀ ਹੀ ਹਰ ਪਾਸੇ ਲਹਿਰਾਂ ਬਹਿਰਾਂ ਹੋ ਗਈਆਂ। ਰਾਜਕੁਮਾਰੀ ਜਦੋਂ ਆਪਣੇ ਕਮਰੇ ਦੇ ਝਰੋਖੇ 'ਚੋਂ ਇਹ ਸਭ ਕੁਝ ਦੇਖਦੀ ਤਾਂ ਬਹੁਤ ਖੁਸ਼ ਹੁੰਦੀ। ਰਾਜਾ ਆਪਣੀ ਧੀ ਨੂੰ ਖੁਸ਼ ਹੁੰਦਾ ਦੇਖ ਕੇ ਖੁਸ਼ ਹੋ ਗਿਆ। ਰਾਜੇ ਨੂੰ ਖੁਸ਼ ਦੇਖ ਕੇ ਸਾਰਾ ਸ਼ਹਿਰ ਫੁੱਲਿਆ ਨਾ ਸਮਾਉਂਦਾ। ਜਲਦੀ ਹੀ ਕਾਰੋਬਾਰ ਵਿੱਚ ਵਾਧਾ ਹੋ ਗਿਆ। ਇਸ ਤਰ੍ਹਾਂ ਰਾਜਕੁਮਾਰੀ ਨੇ ਆਪਣੀ ਸਿਆਣਪ ਨਾਲ ਆਪਣੇ ਪਿਤਾ ਦੇ ਰਾਜ ਨੂੰ ਬਰਬਾਦ ਹੋਣ ਤੋਂ ਬਚਾ ਲਿਆ।